ਇੱਕ ਸ਼ੇਰ ਦਰੱਖਤ ਦੇ ਹੇਠਾਂ ਗੂੜ੍ਹੀ ਨੀਂਦ ਸੁੱਤਾ ਹੁੰਦਾ ਹੈ ਕਿ ਇੱਕ ਅਚਾਨਕ ਚੂਹਾ ਆ ਕੇ ਉਸ ਨੂੰ ਤੰਗ ਕਰਨ ਲੱਗ ਜਾਂਦਾ ਹੈ। ਸ਼ੇਰ ਗੁੱਸੇ ਵਿੱਚ ਆ ਕੇ ਉਸ ਨੂੰ ਫੜ ਲੈਂਦਾ ਹੈ ਤੇ ਕਹਿੰਦਾ ਹੈ।
ਆਪਣੇ ਹੱਥਾਂ ਨਾਲ ਕੁਚਲ ਦਿਆਂਗਾ।
ਮੈਨੂੰ ਛੱਡ ਦਿਓ ਰਾਜਾ ਜੀ, ਤੁਸੀਂ ਤਾਂ ਐਡੇ ਬੰਦੇ ਹੋ, ਤੁਸੀਂ ਮੇਰਾ ਕੀ ਕਰੋਗੇ? ਮੈਨੂੰ ਛੱਡ ਦਿਓ, ਮੈਂ ਤੁਹਾਡੇ ਕਿਸੇ ਦਿਨ ਕੰਮ ਆਵਾਂਗਾ।
ਤੂੰ ਮੇਰੇ ਕੀ ਕੰਮ ਆਏਂਗੀ? ਤੈਨੂੰ ਤਾਂ ਮੈਂ ਹੀ ਕੁਚਲ ਦੇਵਾਂਗਾ।
ਨਹੀਂ ਜੀ, ਮੈਨੂੰ ਛੱਡ ਦਿਓ, ਮੈਂ ਤੁਹਾਡੇ ਕਿਸੇ ਦਿਨ ਕੰਮ ਆਵਾਂਗਾ।
ਚੱਲ, ਮੈਂ ਤੈਨੂੰ ਛੱਡਤਾ।
ਧੰਨਵਾਦ ਰਾਜਾ ਜੀ।
ਇੱਕ ਦਿਨ ਸ਼ੇਰ ਜੰਗਲ ਵਿੱਚ ਘੁੰਮਦਾ ਹੁੰਦਾ ਹੈ ਕਿ ਅਚਾਨਕ ਇੱਕ ਸ਼ਿਕਾਰੀ ਆ ਕੇ ਉਸ ਨੂੰ ਜਾਲ ਵਿੱਚ ਕੈਦ ਕਰ ਲੈਂਦਾ ਹੈ।
ਹੁਣ ਮੈਂ ਆਪਣੇ ਘਰ ਚਲਾ ਜਾਂਦਾ ਹਾਂ, ਆਥਣੇ ਮੈਂ ਇਸ ਨੂੰ ਪਕੜ ਕੇ ਲੈ ਕੇ ਜਾਵਾਂਗਾ।
ਰਾਜਾ ਜੀ, ਤੁਹਾਨੂੰ ਇੱਥੇ ਕਿਹਨੇ ਕੈਦ ਕੀਤਾ?
ਪਤਾ ਨਹੀਂ, ਇੱਕ ਸ਼ਿਕਾਰੀ ਆਇਆ, ਉਸਨੇ ਮੇਰੇ ਉੱਤੇ ਜਾਲ ਸੁੱਟਿਆ।
ਮੈਂ ਕਿਹਾ ਸੀ ਮੈਂ ਤੁਹਾਡੀ ਕਿਸੇ ਦਿਨ ਮਦਦ ਕਰਾਂਗਾ, ਅੱਜ ਉਹ ਸਮਾਂ ਆ ਗਿਆ ਹੈ।
ਚੂਹਾ ਆਪਣੇ ਨਿੱਕੇ ਨਿੱਕੇ ਤਿੱਖੇ ਦੰਦਾਂ ਨਾਲ ਸਾਰਾ ਜਾਲ ਕੁਤਰ ਦਿੰਦਾ ਹੈ ਤੇ ਸ਼ੇਰ ਨੂੰ ਆਜ਼ਾਦ ਕਰ ਦਿੰਦਾ ਹੈ।
ਤੇਰਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਰਾਜਾ ਜੀ, ਉਸ ਦਿਨ ਤੁਸੀਂ ਮੇਰੀ ਜਾਨ ਬਖਸ਼ੀ ਸੀ, ਇੰਨਾ ਕੁ ਮੈਂ ਤੁਹਾਡੇ ਲਈ ਕਰ ਸਕਦਾ ਹਾਂ।
ਫਿਰ ਬੱਚਿਓ, ਕੀ ਸਿੱਖਿਆ ਮਿਲੀ ਇਸ ਕਹਾਣੀ ਤੋਂ?
ਮਿਲਦੀ ਹੈ ਕਿ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਹਰੇਕ ਆਪਣੇ ਆਪ ਵਿੱਚ ਮਹੱਤਵਪੂਰਨ ਜੀਵ ਹੈ।